ਕਹਿੰਦੇ ਆ, ਮੰਨਿਆ ਕਿਸਮਤ ਤੋਂ ਕਦੇ ਕੋਈ ਨਹੀਂ ਜਿੱਤਿਆ, ਮੰਨਿਆ ਕਿਸਮਤ ਤੋਂ ਕਦੇ ਕੋਈ ਨਹੀਂ ਜਿੱਤਿਆ, ਪਰ ਚੰਗੀਆਂ ਨੀਤਾਂ ਦੇ ਫਲ ਰੱਬ ਜ਼ਰੂਰ ਦਿੰਦਾ ਏ। ਚੰਗੀਆਂ ਨੀਤਾਂ ਚੰਗੀਆਂ ਨੀਤਾਂ ਜਿਵੇਂ ਕਿਸੇ ਦਾ ਮਾੜਾ ਨਾ ਸੋਚਣਾ, ਹਮੇਸ਼ਾ ਚੰਗਾ ਹੀ ਸੋਚਣਾ। ਜੇ ਕਿਸੇ ਦਾ ਮਾੜਾ ਹੋਇਆ ਵੇ ਤੇ ਹੱਥ ਜੋੜ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ, ਵਾਹਿਗੁਰੂ ਜੀ ਉਹਦਾ ਵੀ ਭਲਾ ਕਰਿਓ। ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ, ਨਾ ਕਰੋ। ਜਿਹਨੂੰ ਹੈਲਪ ਦੀ ਜ਼ਰੂਰਤ ਏ, ਉਹਦੀ ਜ਼ਰੂਰ ਹੈਲਪ ਕਰੋ। ਜਿੰਨੇ ਵੀ ਜੋਗੇ ਹੋਗੇ, ਥੋੜ੍ਹੀ ਥੋੜ੍ਹੀ ਜ਼ਰੂਰ ਹੈਲਪ ਕਰੋ। ਕਿਸੇ ਨੂੰ ਰਵਾਓ ਨਾ, ਕਿਸੇ ਦਾ ਹੱਕ ਨਾ ਖਾਓ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਨੂੰ ਧੋਖਾ ਨਾ ਦੇਵੋ। ਫਿਰ ਲੱਗਦੇ ਆ ਚੰਗੀਆਂ ਨੀਤਾਂ ਨੂੰ ਫਲ, ਫਿਰ ਵਾਹਿਗੁਰੂ ਜੀ ਮਿਹਰ ਕਰਦੇ ਆ। ਜਦੋਂ ਆਪਣੀ ਨੀਤ ਚੰਗੀ ਹੋ ਜਾਂਦੀ ਨਾ ਅੰਦਰੋਂ, ਫਿਰ ਵਾਹਿਗੁਰੂ ਜੀ ਮਿਹਰ ਕਰਦੇ ਆ, ਫਿਰ ਚੰਗੀਆਂ ਨੀਤਾਂ ਦੇ ਫਲ ਮਿਲਦੇ ਆ। ਅਤੇ ਚੰਗੀਆਂ ਨੀਤਾਂ ਆਪਣੇ ਆਪ ਸਾਨੂੰ ਬਣਾਉਣੀਆਂ ਪੈਣੀਆਂ, ਸਾਨੂੰ ਚੰਗੇ ਬਣਨਾ ਪੈਣਾ। ਆਪਣੇ ਅੰਦਰੋਂ ਅੰਦਰੋਂ ਜੋ ਵੀ ਮੈਲ ਹੁੰਦੀ ਏ ਕਿਸੇ ਦੇ ਬਾਰੇ ਮਾੜਾ ਸੋਚਣ ਦੀ, ਕਿਸੇ ਬਾਰੇ ਮਾੜਾ, ਕਿਸੇ ਦਾ ਮਾੜਾ ਕਰਨ ਦੀ, ਸਾਨੂੰ ਉਹ ਕੱਢਣੀ ਪੈਣੀ ਆ। ਕਿਸੇ ਬਾਰੇ ਜੋ ਆਪਾਂ ਮਾੜਾ ਸੋਚਦੇ ਹਾਂ, ਉਹ ਕੱਢਣਾ ਪੈਣਾ ਮੈਲ। ਉਹ ਜੋ ਵੀ ਅਸੀਂ ਮਾੜਾ ਕਿਸੇ ਬਾਰੇ ਸੋਚਦੇ ਹਾਂ ਕਿ ਇਹਦਾ ਮਾੜਾ ਹੋਵੇ, ਉਹ ਸੋਚ ਸਾਨੂੰ ਬੰਦ ਕਰਨੀ ਪੈਣੀ ਆਪਣੀ ਸੋਚ। ਹਮੇਸ਼ਾ ਚੰਗਾ ਸੋਚੋ, ਚੰਗਾ ਦੇਖੋ, ਚੰਗਾ ਸੁਣੋ, ਚੰਗਾ ਕਰੋ, ਕਿਸੇ ਮਾੜਾ ਨਾ ਕਰੋ ਕਿਸੇ ਦਾ ਵੀ। ਅਤੇ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰੋ। ਆਪਣੀ ਜ਼ੁਬਾਨ ਉੱਤੇ ਹਮੇਸ਼ਾ ਵਾਹਿਗੁਰੂ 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 ਰੱਖੋ, ਤਾਂ ਕਿ ਆਪਣਾ ਜਿਹੜਾ ਮੈਲਾ ਮੈਲਾ ਹਿਰਦਾ ਹੈ ਨਾ, ਉਹ ਸਾਫ਼ ਹੋ ਜੇ। ਫਿਰ ਚੰਗੀਆਂ ਨੀਤਾਂ ਦੇ ਫਲ ਰੱਬ ਜ਼ਰੂਰ ਦਿੰਦਾ ਏ। ਇਹ ਕੋਈ ਗਲਤ ਗੱਲ ਨਹੀਂ ਹੈਗੀ, ਸਹੀ ਗੱਲ ਏ। ਜਦੋਂ ਆਪਣੀ ਨੀਤਾਂ ਚੰਗੀਆਂ ਹੋ ਜਾਂਦੀਆਂ ਨੇ ਨਾ, ਤਾਂ ਰੱਬ ਜ਼ਰੂਰ ਫਲ ਦਿੰਦਾ ਏ। ਜੇ ਆਪਾਂ ਹਮੇਸ਼ਾ ਇਸ ਤਰ੍ਹਾਂ ਹੀ ਆਪਣੀ ਨੀਤਾਂ ਗੰਦੀਆਂ ਰੱਖਾਂਗੇ ਤੇ ਫਿਰ ਕੁਛ ਨਹੀਂ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ ਜੀ।